मंजिलें उन्हीं को मिलती है जिनके सपनों में जान होती है। मंजिलें उन्हीं को मिलती है जिनके सपनों में जान होती है। पंखों से कुछ नहीं होता, हौसलों से उड़ान होती है। ਕਹਿੰਦੇ ਜਦੋਂ ਕਿਸੇ ਵੀ ਇਨਸਾਨ ਦੇ ਅੰਦਰ ਕੁਝ ਕਰ ਦਿਖਾਉਣ ਦਾ ਜਜ਼ਬਾ ਹੋਵੇ, ਜਨੂੰਨ ਹੋਵੇ, ਤੇ ਔਖੀ ਤੋਂ ਔਖੀ ਮੰਜ਼ਿਲ ਵੀ ਜਿਹੜੀ ਹੈ ਸਰ ਕਰਨੀ ਉਸ ਇਨਸਾਨ ਵਾਸਤੇ ਜਿਹੜੀ ਹੈ ਆਸਾਨ ਹੋ ਜਾਂਦੀ ਹੈ। ਜਿਸ ਦੀ ਤਾਜ਼ਾ ਮਿਸਾਲ ਪਿੰਡ ਚੰਦਰਭਾਨ ਤੋਂ ਨਜ਼ਰ ਆਉਂਦੀ ਹੈ, ਜਿੱਥੇ ਪਿਛਲੇ ਕੁਝ ਮਹੀਨਿਆਂ ਤੋਂ ਜੋ ਇੱਕ ਸ਼ਖਸੀਅਤ ਹੈ ਜਿਹਦੀ ਪਿੰਡ ਦੇ ਵਿੱਚ ਹੀ ਨਹੀਂ ਬਲਕਿ ਇਲਾਕੇ ਦੇ ਵਿੱਚ ਵੀ ਜਿਹੜੀ ਹੈ ਚਰਚਾ ਪਾਈ ਜਾ ਰਹੀ ਹੈ, ਪ੍ਰਸ਼ੰਸਾ ਹੋ ਰਹੀ ਹੈ, ਸ਼ਲਾਘਾ ਹੋ ਰਹੀ ਹੈ, ਕਿਉਂਕਿ ਜਿਹੜੀਆਂ ਸਰਕਾਰਾਂ 78 ਸਾਲ ਦੇ ਵਿੱਚ ਨਹੀਂ ਕਰ ਸਕੀਆਂ ਇਸ ਪਿੰਡ ਦਾ ਵਿਕਾਸ, ਸੋ ਉਹ ਇੱਕ ਇਨਸਾਨ ਦੇ ਅੰਦਰ ਇੱਕ ਜਜ਼ਬਾ ਸੀਗਾ। ਮੇਰੀ ਮੁਰਾਦ ਹੈ ਜੋ ਰਾਮ ਲਾਲ ਜੀ ਮਹਿਰਾ ਨੇ, ਗੌਰਮੈਂਟ ਆਫ ਇੰਡੀਆ ਤੋਂ ਰਿਟਾਇਰ ਨੇ ਸਿਵਲ ਇੰਜੀਨੀਅਰ, ਉਹਨਾਂ ਵੱਲੋਂ ਇੱਕ ਮਨ ਦੇ ਵਿੱਚ ਜਿਹੜਾ ਜਜ਼ਬਾ ਸੀਗਾ ਕਿ ਸੇਵਾ ਮੁਕਤ ਹੋਣ ਤੋਂ ਬਾਅਦ ਪਿੰਡ ਦੀ ਜਿਹੜੀ ਨੁਹਾਰ ਹੈ ਇਸ ਕਦਰ ਬਦਲ ਦਿੱਤੀ ਜਾਵੇਗੀ, ਪਿੰਡ ਦੀ ਕਾਇਆ ਕਲਪ ਇਸ ਕਦਰ ਕਰ ਦਿੱਤੀ ਜਾਵੇਗੀ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਹੀ ਨਹੀਂ ਬਲਕਿ ਚੰਦਰਭਾਨ ਪਿੰਡ ਹੈ ਜਿਹੜਾ, ਇਹਨੂੰ ਪੰਜਾਬ ਦੇ ਨਕਸ਼ੇ ਦੇ ਵਿੱਚ ਜਿਹੜਾ ਮੋਹਰੀ ਬਣਾਉਣਾ। ਤੁਸੀਂ ਤਸਵੀਰਾਂ ਦੇ ਰਾਹੀਂ ਦੇਖ ਸਕਦੇ ਹੋ ਕਿ ਇੱਕ ਜੋ ਪਿੰਡ ਦਾ ਛੱਪੜ ਹੈ, ਬੇਸ਼ੱਕ ਤਤਕਾਲੀ ਸਰਕਾਰਾਂ ਵੱਲੋਂ ਥਾਪਰ ਮਾਡਲ ਜਾਂ ਕਈ ਤਰ੍ਹਾਂ ਦੀਆਂ ਜਿਹੜੀਆਂ ਯੋਜਨਾਵਾਂ ਬਣਾਈਆਂ ਗਈਆਂ ਨੇ ਛੱਪੜਾਂ ਦੇ ਸੁੰਦਰੀਕਰਨ ਵਾਸਤੇ ਜਾਂ ਛੱਪੜਾਂ ਦੀ ਸਾਂਭ ਸੰਭਾਲ ਵਾਸਤੇ, ਪਰ ਸਰਕਾਰ ਦੇ ਜਿਹੜੇ ਦਾਅਵੇ ਨੇ ਉਹ ਕਿਤੇ ਨਾ ਕਿਤੇ ਜਿਹੜੇ ਨੇ ਹਵਾ 'ਚ ਜ਼ਰੂਰ ਨਜ਼ਰ ਆਉਂਦੇ ਨੇ। ਪਰ ਜਦੋਂ ਕਿਸੇ ਇਨਸਾਨ ਦੇ ਵਿੱਚ, ਆਮ ਵਿਅਕਤੀ ਦੇ ਵਿੱਚ ਕੁਝ ਕਰ ਦਿਖਾਉਣ ਦਾ ਜਜ਼ਬਾ ਹੋਵੇ ਤੇ ਹੱਥੀਂ ਕੰਮ ਜਿਹੜਾ ਵਾ ਲਗਾਤਾਰ 2-3 ਮਹੀਨੇ ਤੋਂ ਦੇਖਦੇ ਆ ਰਹੇ ਹਾਂ ਕਿ ਜੋ ਇਹਨਾਂ ਪ੍ਰੋਜੈਕਟਾਂ ਦੇ ਚੱਲਦਿਆਂ, ਜਿਵੇਂ ਛੱਪੜ ਦੀ ਗੱਲ ਕੀਤੀ ਸੀ ਕਿ ਇਹ ਛੱਪੜ ਦੀ ਹਾਲਾਤ ਇਸ ਤਰ੍ਹਾਂ ਦੀ ਸੀ ਕਿ ਇਸ ਛੱਪੜ ਦੀ ਚਫੇਰਿਓਂ ਚੰਦਰਭਾਨ ਦੀ ਫਿਰਨੀ ਦੇ ਉੱਪਰੋਂ ਗੱਡੀ ਲੰਘਾਉਣੀ ਤਾਂ ਦੂਰ ਦੀ ਗੱਲ ਹੈ, ਬਦਬੂ ਇੰਨੀ ਆਉਂਦੀ ਸੀ, ਇੰਨੀ ਬੁਰੀ ਹਾਲਤ ਸੀ ਕਿ ਇੱਥੋਂ ਦੀ ਗੁਜ਼ਰਨਾ ਵੀ ਜਿਹੜਾ ਔਖਾ ਸੀ। ਪਰ ਅੱਜ ਤੁਸੀਂ ਦੇਖ ਰਹੇ ਹੋ ਕਿ ਇਹ ਜੋ ਚਾਰ ਦੀਵਾਰੀ ਬਾਊਂਡਰੀ ਲਾਈਨ ਕੀਤੀ ਜਾ ਰਹੀ ਹੈ, ਇਹਦਾ ਕੰਮ ਤਕਰੀਬਨ ਅੱਜ ਜਿਹੜਾ ਵਾ ਅੰਤਮ ਛੋਹਾਂ ਤੇ ਨਜ਼ਰ ਆ ਰਿਹਾ, ਮੁਕੰਮਲ ਹੁੰਦਾ ਨਜ਼ਰ ਆ ਰਿਹਾ। ਸਾਹਮਣੇ ਜੋ ਮਸ਼ੀਨਰੀ ਲੱਗੀ ਹੋਈ ਹੈ, ਜਿਵੇਂ ਚਾਰ ਚੁਫੇਰੇ ਨੂੰ ਬਾਊਂਡਰੀ ਲਾਈਨ ਦਿੱਤੀ ਜਾ ਰਹੀ ਹੈ, ਸਾਹਮਣੇ JCB machine ਜੋ ਤੁਸੀਂ ਦੇਖ ਰਹੇ ਹੋ, ਉਹ ਵੀ ਪਿੰਡ ਦੇ ਪ੍ਰੋਜੈਕਟ ਵਾਸਤੇ, ਪਿੰਡ ਦੀ ਨੁਹਾਰ ਬਦਲਣ ਵਾਸਤੇ ਜੋ ਰਾਮ ਲਾਲ ਜੀ ਨੇ ਦੱਸਿਆ ਜਾ ਰਿਹਾ, ਉਹਨਾਂ ਵੱਲੋਂ ਆਪਣੀ ਮਸ਼ੀਨ ਜਿਹੜੀ ਆ ਪਰਚੇਜ ਕਰ ਲਈ ਗਈ ਆ। ਇਹ ਤੋਂ ਇਲਾਵਾ ਟਰੈਕਟਰ, ਟਰਾਲੀਆਂ, ਸਾਰਾ ਸਾਜੋ ਸਮਾਨ ਜਿਹੜਾ ਪਿੰਡ ਦੀ ਡਿਵੈਲਪਮੈਂਟ ਵਾਸਤੇ ਜਿਹੜਾ ਵਾ ਉਹ ਖਰੀਦਿਆ ਗਿਆ ਤੇ ਜੰਗੀ ਪੱਧਰ ਦੇ ਉੱਤੇ ਪਿੰਡ ਚੰਦਰਭਾਨ ਦੇ ਵਿੱਚ ਜਦੋਂ 2-3 ਮਹੀਨੇ ਤੋਂ ਇਹ ਵਿਕਾਸ ਕਾਰਜ ਜਾਰੀ ਨੇ ਤੇ ਇਲਾਕੇ ਦੇ ਵਿੱਚ ਜਿਹੜੀ ਆ ਚਰਚਾ ਇਸ ਗੱਲ ਦੀ ਹੋਣੀ ਜਿਹੜੀ ਸੁਭਾਵਿਕ ਹੈ। ਸਭ ਤੋਂ ਪਹਿਲਾਂ ਨਿਰਲੇਪ ਟੀਵੀ ਤੇ ਤੁਹਾਡਾ ਹਾਰਦਿਕ ਸਵਾਗਤ ਹੈ ਜੀ।
ਨਮਸਕਾਰ।
ਸੋ ਅੱਜ ਦਾ ਜਿਹੜਾ ਇਹ ਮੁਕੰਮਲ ਹੋਣ ਜਾ ਰਿਹਾ ਬਾਉਂਡਰੀ ਲਾਈਨ ਆ, ਜਾਂ ਇਹਦੀ ਕੀ ਯੋਜਨਾ, ਕੀ ਤੁਹਾਡੇ ਮਨ ਦਾ ਮਨਸੂਬਾ, ਕੀ ਸੁਪਨਾ ਵਾ ਸੰਜੋਇਆ ਹੋਇਆ, ਉਹ ਜਿਹੜਾ ਦਰਸ਼ਕਾਂ ਨੂੰ ਦੱਸ ਦਿਓ।
ਸਰ, ਓਵਰਆਲ ਪਿਕਚਰ ਇਹ ਹੈ ਕਿ ਇਹ ਛੱਪੜ ਸੀਗਾ, ਅਸੀਂ ਇਹਨੂੰ ਇੱਕ ਤਲਾਬ ਦੇ ਵਿੱਚ ਕਨਵਰਟ ਕਰਨਾ ਚਾਹੁੰਦੇ ਹਾਂ, ਰਾਦਰ ਸਵਿਮਿੰਗ ਪੂਲ ਟਾਈਪ।
ਵਾਹ ਜੀ ਵਾਹ! ਅੱਛਾ, ਛੱਪੜ ਨੂੰ ਇੱਕ ਤਲਾਬ ਦਾ ਰੂਪ ਦੇਣਾ ਚਾਹੁੰਦੇ ਹੋ, ਸੁੰਦਰੀਕਰਨ।
ਸੁੰਦਰੀਕਰਨ।
ਜੀ ਜੀ।
ਉਹਦੇ ਵਾਸਤੇ ਕੁਝ ਸਿਵਲ ਇੰਜੀਨੀਅਰਿੰਗ ਦਾ, ਜਿੱਦਾਂ ਤੁਸੀਂ ਦੀਵਾਰ ਦੇਖ ਰਹੇ ਹੋ, ਇਹ ਬਣਾਉਣੀ ਜ਼ਰੂਰੀ ਸੀਗੀ।
ਜੀ।
ਨਹੀਂ ਤੇ ਸਾਰੀ ਚੀਜ਼ਾਂ ਕੋਲੈਪਸ ਹੋ ਸਕਦੀਆਂ ਸੀ, ਕਿਉਂਕਿ 100-200 ਸਾਲ ਪੁਰਾਣਾ।
ਨਹੀਂ, ਇਹਨੂੰ ਜੇ ਤੁਸੀਂ ਤਲਾਬ ਦਾ ਰੂਪ ਦੇ ਦੋਗੇ ਤੇ ਸੁਭਾਵਿਕ ਹੈ ਕਿ ਇਹਨੂੰ ਪੱਕਾ ਵੀ ਕਰਨਾ ਪਊਗਾ, ਇਹ 'ਚ ਪਾਣੀ ਵੀ ਸਾਫ਼ ਸੁਥਰਾ ਹੋਵੇਗਾ। ਫਿਰ ਜਿਹੜਾ ਪਾਣੀ ਪਿੰਡ ਦਾ ਨਿਕਾਸ, ਉਹ ਕਿੱਧਰ ਜਾਵੇਗਾ?
ਇਹ ਸਰ, ਪਿੰਡ ਦੇ ਨਿਕਾਸ ਵਾਸਤੇ ਤੁਸੀਂ ਉਹ ਦੂਰ ਦੇਖੋਗੇ ਤੇ ਉਸ ਪਾਸੋਂ ਇੱਕ ਇੱਧਰ ਨਾਲੀ ਆ ਰਹੀ ਹੈ, ਕੱਢਾਂਗੇ।
ਜੀ ਜੀ ਜੀ।
ਔਰ ਇੱਕ ਇਸ ਪਾਸੇ ਨਾਲੀ ਕੱਢਾਂਗੇ।
ਜੀ ਜੀ ਜੀ।
ਇਹਦੇ ਚਾਰੇ ਪਾਸੇ ਜਿਹੜੀ ਇਹ ਦੀਵਾਰ ਲੱਗੀ ਹੈ, ਚਾਰੇ ਪਾਸੇ 15 ਫੁੱਟ ਸੜਕ ਚੌੜੀ ਹੋਏਗੀ।
ਅੱਛਾ ਜੀ, ਵਾਹ ਜੀ, ਚਾਰ ਚੁਫੇਰੇ ਰੋਡ ਘੁੰਮੇਗਾ।
ਰੋਡ ਘੁੰਮੇਗਾ ਔਰ ਰੋਡ ਦੇ ਨਾਲ ਨਾਲ ਡਰੇਨ ਘੁੰਮੇਗੀ।
ਠੀਕ ਹੈ ਜੀ।
ਉਹ ਡਰੇਨ ਜਿਹੜੀ ਹੈ, ਪਾਣੀ ਸਾਰੇ ਨਾਲੀਆਂ ਦਾ, ਪਿੰਡ ਦਾ ਪਾਣੀ ਲਿਆ ਕੇ ਆਹ ਡਰੇਨ ਦੇ ਵਿੱਚ ਸੁੱਟ ਦੇਗੀ ਇੱਧਰ।
ਜੀ ਜੀ।
ਜਿਹਦੇ ਵਿੱਚ ਉਹ ਡਰੇਨ ਆਊਟ ਹੋ ਜਾਏਗਾ।
ਠੀਕ ਹੈ ਜੀ।
ਤੇ ਇਹ ਇਹਦੇ ਵਾਸਤੇ ਹੈ। ਫਿਰ ਇਹ ਸਰ ਅੰਦਰੋਂ ਅਸੀਂ ਪੱਕਾ ਵੀ ਕਰਨਾ ਚਾਹੁੰਦੇ ਹਾਂ।
ਨਹੀਂ, ਤੁਹਾਡੀ ਗੱਲ ਰੁਕਦੀ, ਜਿਵੇਂ 15 ਫੁੱਟ ਦਾ ਰੋਡ ਦਿੱਤਾ ਜਾਣਾ, ਹਾਂਜੀ, ਤੇ ਜਿਹੜੀ ਵਸੋਂ ਹੈਗੀ, ਇੱਥੇ ਘਰ ਵਸ ਰਹੇ ਨੇ।
ਸਰ, ਇਹ ਘਰਾਂ ਨਾਲ ਰੱਬ ਦੀ ਕਿਰਪਾ ਨਾਲ ਪਿੰਡ ਦੇ ਲੋਕੀ ਬਹੁਤ ਸਹਿਯੋਗ ਦੇ ਰਹੇ ਆ।
ਜੀ ਜੀ ਜੀ।
ਤੇ ਇਹਨਾਂ ਨੂੰ ਅਸੀਂ ਅਲਟਰਨੇਟ ਜਗ੍ਹਾ ਦੇ ਰਹੇ ਹਾਂ।
ਅੱਛਾ ਜੀ।
ਹਾਂ, ਉਹਦੇ ਵਿੱਚ ਵੀ ਹੁਣ ਬਿਕਰਮ ਸਿੰਘ ਜੀ ਹੈਗੇ ਨੇ ਸਾਡੇ ਇੱਥੇ ਲੰਬੜਦਾਰ।
ਲੰਬੜਦਾਰ।
ਹਾਂ, ਤੇ ਉਹਨਾਂ ਨਾਲ ਗੱਲ ਹੋ ਚੁੱਕੀ ਹੈ, ਉਹਨਾਂ ਦੀ ਜ਼ਮੀਨ ਸਾਹਮਣੇ ਪੈਂਦੀ ਹੈ।
ਜੀ।
ਤੇ ਉਹਨੂੰ ਅਸੀਂ ਕਿਹਾ, ਰਿਕੁਐਸਟ ਕੀਤੀ ਹੈ ਕਿ ਜਿੰਨੀ ਇਹਨਾਂ ਦੀ ਜ਼ਮੀਨ ਆਉਂਦੀ ਹੈ, ਉਹ ਉਨੀ ਜ਼ਮੀਨ ਇਹਨਾਂ ਨੂੰ ਦੇ ਦਿੱਤੀ ਜਾਏ ਤੇ ਇਹ ਘਰ ਖਾਲੀ ਹੋ ਜਾਣ।
ਜੀ, ਅੱਛਾ ਜੀ।
ਅਸੀਂ ਕਿਸੇ ਨੂੰ ਤੰਗ ਨਹੀਂ ਕਰਨਾ ਚਾਹੁੰਦੇ।
ਨਹੀਂ, ਇਹ ਜਿਹੜੀ ਜਗ੍ਹਾ ਖਾਲੀ ਹੋਊਗੀ, ਗਰਾਊਂਡ ਸਪੇਸ ਕਾਫੀ ਬਣ ਜਾਊਗੀ।
ਜੀ।
ਮੇਰੇ ਖਿਆਲ 3-4 ਕਨਾਲਾਂ ਦੀ ਕਰੀਬ।
ਜੀ ਸਰ, ਸਾਡਾ ਪਰਪਸ ਇੱਥੇ ਹੈ ਕਿ ਇੱਥੇ ਜਦੋਂ ਵੀ ਗੱਡੀਆਂ ਬਾਹਰੋਂ ਆਉਣ, ਤੇ ਇੱਥੇ ਅਸੀਂ ਐਕਚੁਅਲੀ ਕਈ ਕੁਝ ਕਰਨਾ ਚਾਹੁੰਦੇ ਹਾਂ।
ਜੀ ਜੀ। ਜੀ, ਜੀ।
ਜਿੱਦਾਂ ਆਹ ਕੋਨਾ, ਇੱਥੇ ਅਸੀਂ ਦੁਕਾਨਾਂ ਬਣਾਉਣਾ ਚਾਹੁੰਦੇ ਹਾਂ, ਇੱਥੇ ਹਰ ਬੰਦੇ ਨੂੰ ਚਾਹ ਪਾਣੀ ਸਭ ਕੁਝ ਮਿਲੇ।
ਅੱਛਾ ਜੀ।
ਇੱਥੋਂ ਦੀ Booth type.
ਜਿਵੇਂ ਬੂਥ ਟਾਈਪ। ਠੀਕ ਹੈ ਜੀ।
ਇੱਥੋਂ ਦੀ ਬੰਦਾ ਗੁਜ਼ਰੇ, ਇੱਕ ਵਾਰੀ ਬ੍ਰੇਕ ਤੇ ਮਾਰੇ।
ਵਾਹ ਜੀ ਵਾਹ।
ਅੱਛਾ, ਇੱਕ ਵਾਰੀ ਬ੍ਰੇਕ ਮਾਰ ਲੇ, ਤੇ ਫਿਰ ਸਾਡੇ ਕਾਬੂ ਆ ਗਿਆ ਉਹ।
ਜੀ, ਜੀ। ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ।
ਕਹਿਣ ਦਾ ਮਤਲਬ ਕਿ ਇਹਦੀ ਦਿੱਖ ਇਸ ਤਰ੍ਹਾਂ ਦੀ ਹੋਵੇਗੀ ਕਿ ਇਹ ਖਿੱਚ ਦਾ ਕੇਂਦਰ ਬਣ ਜਾਵੇਗਾ।
ਬੜੇ। ਤੇ ਇੱਥੇ ਪੂਰੀ ਪਾਰਕਿੰਗ ਹੋਏਗੀ, ਘੱਟੋ ਘੱਟ ਵੀ 100 ਗੱਡੀ ਦੀ ਪਾਰਕਿੰਗ ਹੋ ਜਾਏਗੀ।
ਠੀਕ ਹੈ ਜੀ।
ਜਿਹੜਾ ਬਾਹਰੋਂ ਬੰਦਾ ਆਉਂਦਾ ਹੈ।
ਠੀਕ ਹੈ।
ਇਹਦੇ ਨਾਲ ਹੀ ਸਾਡੇ ਪਿੰਡ ਦੇ ਲੋਕਾਂ ਨੇ ਡਿਸਾਈਡ ਕੀਤਾ, ਨਾਲ ਪਲਾਟ ਹੈਗਾ ਇੱਕ ਹੋਰ।
ਜੀ ਜੀ।
ਉੱਥੇ ਅਸੀਂ ਤਿੰਨ ਮੰਜ਼ਿਲਾ ਮਕਾਨ ਬਣਾਵਾਂਗੇ, ਜਿਹਦੇ ਵਿੱਚ ਅਸੀਂ ਹੋਟਲ ਬਣਾਵਾਂਗੇ।
ਜੀ ਜੀ ਜੀ।
ਜੇ ਕੋਈ ਬਾਹਰੋਂ ਆਉਂਦਾ ਬੰਦਾ, ਇੱਥੇ ਰਾਤ ਨੂੰ ਰੁਕ ਸਕਦਾ ਹੈ, ਉਹਨੂੰ ਹਰ ਸੁਵਿਧਾ ਮਿਲੇਗੀ।
ਅੱਛਾ ਜੀ, ਹੋਟਲ ਵੀ ਹੋਵੇਗਾ।
ਜੀ।
ਤੇ ਕਹਿਣ ਦਾ ਮਤਲਬ ਜੰਗਲ 'ਚ ਮੰਗਲ ਲੱਗ ਜਾਵੇ, ਛੰਭ ਖੇਤਰ ਦੇ ਵਿੱਚ ਪਿੰਡ ਜਾਣਿਆ ਜਾਂਦਾ ਚੰਦਰਭਾਨ।
ਜੀ।
ਤੇ ਇੱਥੇ ਹੋਟਲ ਦੀ ਫੈਸਿਲਿਟੀ ਜਿਹੜੀ ਉਹ ਵੀ, ਜਿਹੜੇ ਇੱਥੇ ਦੇਖਣ ਆਇਆ ਕਰਨਗੇ ਸੈਲਾਨੀ, ਜਾਂ ਸਾਡੇ ਦੂਰ ਦੁਰਾਡੇ ਤੋਂ ਪਿੰਡਾਂ ਦੇ ਲੋਕ, ਉਹਨਾਂ ਵਾਸਤੇ ਇਹ ਵੀ ਸੁਵਿਧਾ ਹੋਵੇਗੀ।
ਹਾਂਜੀ, ਜੀ, ਜਿੱਦਾਂ ਤੁਹਾਨੂੰ ਗੁਜ਼ਾਰਿਸ਼ ਕੀਤੀ ਸੀ ਮੈਂ, ਇਹਨੂੰ ਸਾਫ਼ ਕਰਾਂਗੇ ਬਾਰਿਸ਼ਾਂ ਤੋਂ ਬਾਅਦ।
ਜੀ ਜੀ।
ਉਹ ਤੋਂ ਬਾਅਦ ਇਹਨੂੰ ਪੱਕਾ ਕਰਾਂਗੇ।
ਜੀ ਜੀ ਜੀ।
ਪੱਕਾ ਕਰਨ ਤੋਂ ਬਾਅਦ ਪਹਿਲੀ ਭਰਨ ਵਾਸਤੇ ਇੱਕ ਟਿਊਬਵੈੱਲ ਲੱਗਿਆ ਸਾਡੇ ਸੱਜਣਾਂ ਦਾ।
ਜੀ, ਜੀ।
ਇੱਕ ਉਧਰ ਲੱਗਿਆ ਹੋਇਆ।
ਠੀਕ ਹੈ ਜੀ।
ਇੱਕ ਅਸੀਂ ਇੱਥੇ ਲਗਾ ਰਹੇ ਹਾਂ ਡੀਪ ਟਿਊਬਵੈੱਲ।
ਜੀ ਜੀ ਜੀ।
ਅਸੀਂ ਉਹਦੇ ਨਾਲ ਇਹਨੂੰ ਭਰਾਂਗੇ ਪਹਿਲਾਂ। ਉਹਦੇ ਵਿੱਚ ਬਿਲਕੁਲ, ਨਹਾ ਸਕਦੇ ਹੋ, ਕੁਝ ਵੀ ਕਰ ਸਕਦੇ ਹੋ।
ਸਾਫ਼ ਸੁਥਰਾ ਪਾਣੀ ਭਰਿਆ ਜਾਊ। ਹਾਂਜੀ।
ਉਹੋ ਜਿਹਾ ਪਾਣੀ ਸਾਫ਼ ਹੋਏਗਾ।
ਠੀਕ ਹੈ ਜੀ।
ਉਹ ਟਿਊਬਵੈੱਲ ਦੇ ਨਾਲ ਅਸੀਂ ਆਟੋਮੈਟਿਕ ਸਿਸਟਮ ਕਰ ਦਾਂਗੇ।
ਜੀ, ਜੀ।
ਜਦੋਂ ਗਰਮੀ ਦੇ ਨਾਲ, ਹਵਾ ਦੇ ਨਾਲ ਪਾਣੀ ਘਟੇਗਾ, ਉਹ ਟਿਊਬਵੈੱਲ ਆਟੋਮੈਟਿਕ ਚੱਲ ਪੜੇਗਾ, ਉਹ ਓਨਾ ਲੈਵਲ ਪੂਰਾ ਕਰ ਦਿਆ ਕਰੇਗਾ।
ਚਰਚਾਵਾਂ ਇਹ ਵੀ ਸੁਣੀਆਂ ਸਨ ਕਿ ਜਦੋਂ ਤਲਾਬ ਤਿਆਰ ਹੋ ਜਾਵੇਗਾ, ਤੁਹਾਡਾ ਇਹ ਵੀ ਸੁਪਨਾ ਕਿ ਇੱਥੇ ਬੋਟਿੰਗ ਵੀ ਹੋਵੇਗੀ।
ਸਰ, ਕਰ ਰਹੇ।
ਹਾਂਜੀ।
ਕਰ ਰਹੇ ਸਰ। ਉਹ ਅਸੀਂ ਪੈਡਲ ਬੋਟਿੰਗ ਕਰ ਰਹੇ ਹਾਂ।
Pedal boating.
Motor boating ਨਹੀਂ।
ਇੱਕ ਐਕਸਰਸਾਈਜ਼ ਹੋ ਜਾਏਗੀ ਬੱਚਿਆਂ ਲਈ ਵੀ, ਇੱਕ ਇੰਜੋਏ ਦਾ ਸਾਧਨ ਹੋ ਜਾਏਗਾ।
ਮੇਰਾ ਪੈਡਲ ਬੋਟ ਦਾ ਵੀ ਸੀਗਾ।
ਜੀ, ਜੀ।
ਲੇਕਿਨ ਉਹ ਇੱਥੇ ਫਿਰ ਲੋਕੀ ਏਦਾਂ ਨਾ ਕੁਛ ਕਰ ਕਰਾ ਕੇ ਕਿਤੇ ਠੋਕ ਨਾ ਦੇਣ।
ਇਹਦਾ ਮਤਲਬ ਚੰਡੀਗੜ੍ਹ ਝੀਲ ਤੇ ਜਾਣ ਦੀ ਕੋਈ ਲੋੜ ਨਹੀਂ ਸਾਡੇ ਲਾਗੇ।
ਇੱਥੇ, ਜੀ ਸਰ।
ਇੱਥੇ ਪੇਸ਼ ਕਰਨਾ ਉਹ ਨਜ਼ਾਰਾ। ਵਾਹ ਜੀ ਵਾਹ, ਠੀਕ ਹੈ ਜੀ। ਸੋ ਇਸ ਤੋਂ ਇਲਾਵਾ ਜਿਵੇਂ ਸ਼ਮਸ਼ਾਨ ਘਾਟ ਦੀ ਵੀ ਪਿੱਛੇ ਨਿਊਜ਼ ਕਵਰੇਜ ਕੀਤੀ ਸੀ, ਉਹਦਾ ਮੁਕੰਮਲ ਹੋ ਚੁੱਕਾ?
ਉਹ ਸਰ, ਜੀ ਸਰ। ਉਹ ਸਰ 100% ਕੰਪਲੀਟ ਹੋ ਚੁੱਕਿਆ।
ਠੀਕ ਹੈ।
ਉਹ ਤੁਸੀਂ ਦਿਖਾ ਵੀ ਸਕਦੇ ਹੋ ਆਪਣੇ ਨਿਊਜ਼ 'ਚ।
ਠੀਕ ਹੈ।
ਉਹ ਪੂਰਾ ਕੱਲ੍ਹ ਪੂਰਾ ਹੋ ਗਿਆ ਉਹ ਵੀ।
ਹਾਂ, ਉਹਦੇ ਵਿੱਚ ਕੁਝ ਸਹਿਯੋਗ ਜਿਵੇਂ ਤਰਸੇਮ ਸਿੰਘ ਜੀ ਚੰਦਰਭਾਨ, ਇਹਨਾਂ ਵੱਲੋਂ ਸਹਿਯੋਗ ਦਿੱਤਾ ਗਿਆ ਸੀ ਜਗ੍ਹਾ ਦਾ, ਆਪਣੀ ਜਿਹੜੀ ਮਾਲਕੀ ਸੀਗੀ, ਉਹਦੇ ਵਿੱਚੋਂ ਇਹਨਾਂ ਵੱਲੋਂ ਛੱਡਿਆ ਗਿਆ ਸੀ।
ਹਾਂ, ਇਹਨਾਂ ਨੇ ਦਿੱਤਾ। ਹਾਂਜੀ। ਉਹਦੇ, ਹਾਂ। ਇਹਨਾਂ ਨੇ 4 ਫੁੱਟ ਜਗ੍ਹਾ ਛੱਡੀ ਹੈ ਜੀ।
4 ਫੁੱਟ ਜਗ੍ਹਾ ਛੱਡੀ।
ਅਸੀਂ ਜਗ੍ਹਾ ਚੌੜੀ ਕਰਨਾ ਚਾਹੁੰਦੇ ਹਾਂ ਰੋਡ ਨੂੰ।
ਠੀਕ ਹੈ।
11 ਫੁੱਟ।
ਪਹਿਲੇ ਕਿੰਨੇ ਫੁੱਟ ਹੈਗੀ? 11?
11, 11।
11।
ਉਹਨੂੰ 15 ਫੁੱਟ ਬਣਾਉਣਾ ਤਾਂ ਕਿ ਦੋ ਗੱਡੀਆਂ ਆਰ ਪਾਰ ਹੋ ਜਾਣ।
15 ਫੁੱਟ ਬਣਾਉਣਾ ਜਿਵੇਂ ਤੁਸੀਂ ਆਪਣੀ ਜੇਬ ਖਰਚੇ ਤੋਂ ਸਾਰਾ ਕੁਝ ਇਹ ਕਰ ਰਹੇ ਹੋ, ਤੁਹਾਡੇ ਅੰਦਰ ਇੱਕ ਸੁਪਨਾ, ਗੱਲਬਾਤ ਤੋਂ ਲੱਗ ਰਿਹਾ ਕਿ ਪਿੰਡ ਵੱਲੋਂ ਵੀ ਪੂਰਾ ਸਹਿਯੋਗ ਤੁਹਾਨੂੰ, ਪੂਰਨ ਸਹਿਯੋਗ ਦਿੱਤਾ ਜਾ ਰਿਹਾ।
ਉਹ ਹੈ ਨਾ ਵਾਹਿਗੁਰੂ।
ਹਾਂਜੀ, ਹਾਂਜੀ।
ਉਹ ਚਾਨਣ ਪਾ ਰਿਹਾ, ਉਹ ਹੀ ਰਸਤਾ ਦੱਸ ਰਿਹਾ, ਉਹ ਹੀ ਕਰਵਾ ਰਿਹਾ।
ਜੀ, ਜੀ, ਜੀ।
ਔਰ ਮੈਂ ਖੁਸ਼ਕਿਸਮਤ ਹਾਂ ਕਿ ਉਹਨੇ ਮੈਨੂੰ ਚੁਣਿਆ ਇਸ ਕੰਮ ਵਾਸਤੇ।
ਠੀਕ ਹੈ ਜੀ, ਠੀਕ ਹੈ। ਇਹਦਾ ਮਤਲਬ ਇਹ ਤਕਰੀਬਨ ਜਿਹੜਾ ਤੁਹਾਡਾ ਪਲੈਨਿੰਗ ਹੈਗੀ ਆ, ਇਹਦਾ ਪੂਰਾ ਜੰਗੀ ਪੱਧਰ ਤੇ ਬਾਉਂਡਰੀ ਲਾਈਨ ਤੋਂ ਬਾਅਦ ਜਿਹੜਾ ਕੰਮ ਜਿਹੜਾ ਇਸੇ ਤਰ੍ਹਾਂ ਜਾਰੀ ਰਹੇਗਾ।
ਯੈਸ ਸਰ, ਡੇਂਜਰ ਜ਼ੋਨ से हम बाहर आ गए।
ਜੀ, ਜੀ।
अभी there no danger, ਜਿਤਨੀ ਮਰਜ਼ੀ ਬਰਸਾਤ ਪਏ।
ਜੀ, ਜੀ।
ਬਰਸਾਤਾਂ ਦੇ ਵਿੱਚ ਸਾਡਾ ਰੋਡ ਦਾ ਕੰਮ ਚੱਲਦਾ ਰਹੇਗਾ।
ਜੀ, ਜੀ, ਜੀ।
ਇਹਨੂੰ ਹੋ ਸਕਦਾ ਇਹਦੇ ਬਰਸਾਤਾਂ 'ਚ ਪੂਰਾ ਕਰ ਲਈਏ, ਲੇਕਿਨ ਜਿਹੜਾ ਛੱਪੜ ਦੇ ਅੰਦਰ ਦਾ ਕੰਮ ਹੈ, ਸੁੰਦਰੀਕਰਨ ਔਰ ਪੱਕਾ ਕਰਨਾ ਹੈ, ਉਹ ਬਰਸਾਤਾਂ ਤੋਂ ਬਾਅਦ ਹੋਏਗਾ।
ਜੀ, ਜੀ। ਠੀਕ ਹੈ ਜੀ, ਠੀਕ। ਕੀ ਲੱਗਦਾ ਨਹੀਂ, ਤਰਸੇਮ ਚੰਦਰਭਾਨ ਜੀ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ 78 ਸਾਲ ਹੋ ਗਏ ਨੇ, ਵੱਖੋ ਵੱਖ ਸਰਕਾਰਾਂ ਆਈਆਂ, ਕਾਂਗਰਸ ਦੀ ਵੀ ਆਈ, ਅਕਾਲੀ ਭਾਜਪਾ ਦੀ ਵੀ ਸਰਕਾਰ ਆਈ, ਆਮ ਆਦਮੀ ਪਾਰਟੀ ਦੀ, ਜਿਹੜੀਆਂ ਇਹ ਸਰਕਾਰਾਂ ਜਿਹੜੀਆਂ ਕਾਰਜ ਨਹੀਂ ਕਰ ਸਕੀਆਂ ਤੇ ਬੜਾ ਵੱਡਾ ਸੁਪਨਾ ਮੈਂ ਸਮਝਦਾ ਇੱਕ ਆਮ ਇਨਸਾਨ ਵਾਸਤੇ। ਵੈਸੇ ਤਾਂ ਸਮਾਜ ਦੇ ਵਿੱਚ ਗੱਲਾਂ ਕਰਨ ਕਹਿੰਦੇ ਸੁਖਾਲੀਆਂ ਤੇ ਔਖੇ ਪਾਲਣੇ ਬੋਲ, ਪਰ ਜੇਬ ਖਰਚੇ ਤੋਂ ਕਰੋੜਾਂ ਰੁਪਏ ਲਾਉਣੇ ਬੜਾ ਹੀ ਔਖੀ ਗੱਲ ਆ।
ਵੇਖੋ ਜੀ, ਇਹ ਪਰ ਅਕਾਲ ਪੁਰਖ ਦੀ ਕਿਰਪਾ ਹੋਈ ਹੈ।
ਜੀ।
ਉਹ ਸਾਡੇ ਵੱਡੇ ਭਾਈ ਸਾਹਿਬ ਰਾਮ ਲਾਲ ਜੀ ਮਹਿਰਾ ਦੇ ਮਨ ਤੇ ਵਸੇ ਆ ਅਕਾਲ ਪੁਰਖ।
ਜੀ, ਜੀ, ਜੀ।
ਉਹਨਾਂ ਦੀ ਕਿਰਪਾ ਦੇ ਨਾਲ ਜੋ ਮਹਿਰਾ ਸਾਹਿਬ ਪਿੰਡ ਵਾਸਤੇ ਕਰ ਰਹੇ ਨੇ, ਮੈਂ ਸੋਚਦਾ ਕਿ ਕੋਈ ਕਰ ਨਹੀਂ ਸਕਦਾ। ਇਹਨਾਂ ਦਾ ਬਹੁਤ ਵੱਡਾ ਜਿਗਰਾ, ਬਹੁਤ ਹਲੀਮੀ ਦੇ ਨਾਲ ਸਾਰੇ ਪਿੰਡ ਨੂੰ ਨਾਲ ਲੈ ਕੇ ਚੱਲ ਰਹੇ ਨੇ, ਸਾਰਿਆਂ ਦਾ ਸਹਿਯੋਗ ਲੈ ਰਹੇ ਨੇ। ਜਿੱਥੇ ਵਿਕਾਸ ਦੇ ਕਾਰਜ ਹੋ ਰਹੇ ਨੇ, ਉੱਥੇ ਮਹਿਰਾ ਸਾਹਿਬ ਦੇ ਆਉਣ ਨਾਲ ਪਿੰਡ ਦੇ ਵਿੱਚ ਧੜੇਬੰਦੀਆਂ ਖਤਮ ਹੋ ਗਈਆਂ ਨੇ।
ਵਾਹ ਜੀ ਵਾਹ।
ਕੋਈ ਅਕਾਲੀ ਕਾਂਗਰਸੀ ਆਪ ਦਾ ਕੋਈ ਮਤਲਬ ਨਹੀਂ ਰਹਿ ਗਿਆ ਇੱਥੇ।
ਜੀ, ਜੀ।
ਸਾਰੇ ਮਹਿਰਾ ਸਾਹਿਬ ਨੇ ਇੱਕ ਕਰਤੇ ਨੇ।
ਠੀਕ ਹੈ ਜੀ।
ਤੇ ਉਸ ਅਕਾਲ ਪੁਰਖ ਦੀ ਕਿਰਪਾ ਨਾਲ, ਮਹਿਰਾ ਸਾਹਿਬ ਦੇ ਸਹਿਯੋਗ ਨਾਲ ਇੱਥੇ ਅਵਲ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ।
ਵਾਹ।
ਜੀ ਵਾਹ।
ਏਕ ਨੂਰ ਸੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਇੱਥੇ ਕੋਈ ਊਚ ਨੀਚ ਸਭ ਕੁਝ ਖਤਮ ਹੋ ਚੁੱਕਾ। ਜਿਹੜੀ ਸਭ ਤੋਂ ਵੱਡੀ ਮਹਿਰਾ ਸਾਹਿਬ ਦੀ ਦੇਣ ਆ ਕਿ ਸਾਰੇ ਜਿਹੜੇ ਪਾੜੇ ਹਨ ਉਹ ਖਤਮ ਕਰਤੇ ਨੇ। ਅਕਾਲ ਪੁਰਖ ਅੱਗੇ, ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਇਹਨਾਂ ਦੀ ਲੰਮੀ ਉਮਰ ਹੋਏ, ਇਹਨਾਂ ਨੂੰ ਚੜ੍ਹਦੀਆਂ ਕਲਾ 'ਚ ਰੱਖਣ, ਤਾਂ ਕਿ ਪਿੰਡ ਦੇ ਜੋ ਇਹਨਾਂ ਨੇ ਸੁਪਨਾ ਲਿਆ, ਉਹ ਕੰਮ ਇਸ ਤਰ੍ਹਾਂ ਨਿਰੰਤਰ ਚੱਲਦੇ ਰਹਿਣ। ਸਾਰਾ ਪਿੰਡ ਇਹਨਾਂ ਦੇ ਨਾਲ ਆ, ਚੜ੍ਹਦੀ ਕਲਾ 'ਚ ਰਹਿਣ ਤੇ ਇੱਦਾਂ ਹੀ ਕੰਮ ਜਿਹੜੇ ਨੇ ਉਹ ਅੱਗੇ ਚੱਲਦੇ ਰਹਿਣ।
ਕੀ ਲੱਗਦਾ ਨਹੀਂ ਕਿ ਮਹਿਰਾ ਸਾਹਿਬ ਦੇ ਰੂਪ ਦੇ ਵਿੱਚ ਤੁਹਾਡੇ ਪਿੰਡ ਦੇ ਵਿੱਚ ਇੱਕ ਰੱਬ ਜਿਹੜਾ ਵਾ ਉਹ ਬੌੜਿਆ ਹੋਇਆ ਵਾ, ਇੱਕ ਰੱਬ ਦੇ ਰੂਪ ਦੇ ਵਿੱਚ ਮਹਿਰਾ ਸਾਹਿਬ ਜਿਹੜੇ ਪਿੰਡ 'ਚ ਆਏ ਨੇ?
ਵੇਖੋ ਜੀ, ਪਰਮਾਤਮਾ ਆਪ ਤੇ ਕਿਤੇ ਆਉਂਦਾ ਨਹੀਂ। ਹਾਂਜੀ। ਉਹ ਕੋਈ ਜਰੀਆ ਭੇਜਦੇ ਨੇ। ਜੀ, ਜੀ। ਕਿਸੇ ਰੂਪ ਦੇ ਵਿੱਚ ਆ ਜਾਣ।
ਜੀ, ਜੀ।
ਸਾਡੇ ਵਾਸਤੇ ਉਹ ਮਹਿਰਾ ਸਾਹਿਬ ਦੇ ਰੂਪ ਦੇ ਵਿੱਚ ਆ ਗਏ ਨੇ ਕਿ ਜਿਹੜੇ ਸਾਨੂੰ ਹਰ ਪਾਸਿਓਂ ਚੰਗੀ ਸੇਧ ਦੇ ਰਹੇ ਨੇ, ਬੱਚਿਆਂ ਨੂੰ ਚੰਗੀ ਸੇਧ ਦੇ ਰਹੇ ਨੇ। ਜੋ ਵੀ ਕੁਰੀਤੀਆਂ ਹਨ, ਸਾਡਾ ਪਿੰਡ ਕਈਆਂ ਗੱਲਾਂ ਕਰਕੇ ਨਹੀਂ ਠੀਕ, ਉਹ ਸਾਰੀਆਂ ਗੱਲਾਂ ਜਿਹੜੀਆਂ ਨਾ ਥੋੜ੍ਹੇ ਸਮੇਂ ਦੇ ਵਿੱਚ ਮਹਿਰਾ ਸਾਹਿਬ ਦੀ ਸਰਪ੍ਰਸਤੀ ਦੇ ਹੇਠ ਸਭ ਕੁਝ ਠੀਕ ਹੋ ਜਾਣਾ। ਇੱਕ ਮਿਸਾਲ ਹੋਏਗੀ ਚੰਦਰਭਾਨ ਪਿੰਡ ਦਾ ਜਿਹੜਾ ਨਾ, ਉਹ ਇੱਕ ਮਿਸਾਲ ਬਣੇਗੀ, ਦੂਜੇ ਪਿੰਡ ਵੀ ਮਿਸਾਲ ਦੇਣਗੇ ਕਿ ਮਹਿਰਾ ਸਾਹਿਬ ਨੇ ਆ ਕੇ ਇਸ ਪਿੰਡ ਦੇ ਵਿੱਚ, ਆਪਣੇ ਜੱਦੀ ਪਿੰਡ ਦੇ ਵਿੱਚ ਜੋ ਕਾਰਜ ਕੀਤੇ ਨੇ, ਜੋ ਲੋਕਾਂ ਦੇ ਵਿੱਚ ਏਕਤਾ ਕੀਤੀ ਹੈ, ਊਚ ਨੀਚ ਨੂੰ ਖਤਮ ਕੀਤਾ, ਉਹ ਇੱਕ ਮਿਸਾਲ ਬਣੇਗੀ ਇਲਾਕੇ ਦੇ ਵਿੱਚ।
ਸੋ ਇਹ ਸਨ ਤਰਸੇਮ ਸਿੰਘ ਚੰਦਰਭਾਨ। ਜਿਵੇਂ ਰਾਮ ਲਾਲ ਮਹਿਰਾ ਜੀ, ਉਹਨਾਂ ਵੀ ਦੱਸਿਆ ਕਿ ਉਹਨਾਂ ਦੇ ਮਨ ਦੇ ਵਿੱਚ ਜਿਹੜਾ ਵਾ ਇੱਕ ਜਜ਼ਬਾ ਸੀਗਾ, ਇੱਕ ਜਨੂੰਨ ਸੀਗਾ ਪਿੰਡ ਦੀ ਨੁਹਾਰ ਬਦਲਣ ਦਾ। ਜਿਵੇਂ ਉਹਨਾਂ ਨੇ ਜਿਹੜਾ ਸੁਪਨਾ ਜਿਹੜਾ ਵਾ ਸੰਜੋਇਆ ਹੋਇਆ ਸੀ ਆਪਣੀ ਜੌਬ ਦੇ ਦੌਰਾਨ, ਸੋ ਉਹ ਸੁਪਨਾ ਜਿਹੜਾ ਉਹਨਾਂ ਦਾ ਅੱਜ ਪੂਰਾ ਹੁੰਦਾ ਜਿਹੜਾ ਵਾ ਨਜ਼ਰ ਆ ਰਿਹਾ। ਪਿੰਡ ਵਾਸੀ ਦੇਖ ਰਹੇ ਨੇ ਕਿ ਜੰਗੀ ਪੱਧਰ ਤੇ ਜਿਹੜਾ ਇਹ ਕੰਮ ਚੱਲ ਰਿਹਾ। ਜਿਵੇਂ ਉਹਨਾਂ ਨੇ ਰੂਪਰੇਖਾ ਦੱਸੀ ਹੈ ਕਿ ਇਹ ਛੱਪੜ ਨੂੰ ਇੱਕ ਤਲਾਬ ਦੇ ਰੂਪ ਦੇ ਵਿੱਚ ਤਬਦੀਲ ਕਰ ਦਿੱਤਾ ਜਾਵੇਗਾ, ਇੱਥੇ ਬੋਟਿੰਗ ਹੋਵੇਗੀ, ਇੱਥੇ ਸਾਈਡ ਤੇ ਬੂਥ ਬਣਨਗੇ, ਵੱਖੋ ਵੱਖ ਖਾਣ ਪੀਣ ਜਿਹੜੇ ਉਹ ਵੀ ਇੱਥੇ ਪਰੋਸੇ ਜਾਣਗੇ ਤੇ ਦੂਰ ਦੁਰਾਡੇ ਤੋਂ ਲੋਕ ਜਿਹੜਾ ਵਾ ਚੰਦਰਭਾਨ ਦਾ ਇਹ ਨਜ਼ਾਰਾ ਜਿਹੜਾ ਵਾ ਇਹ ਖਿੱਚ ਦਾ ਕੇਂਦਰ ਬਣੇਗਾ, ਇਹਨੂੰ ਤੱਕਣ ਵਾਸਤੇ ਆਉਣਗੇ। ਸੋ ਸਰਕਾਰਾਂ ਵਾਸਤੇ ਵੀ ਅਸੀਂ ਸਮਝਦੇ ਹਾਂ ਕਿ ਇਹ ਲੰਬੇ ਸਮੇਂ ਤੋਂ ਚੰਦਰਭਾਨ ਪਿੰਡ ਜਿਹੜਾ ਬੁਨਿਆਦੀ ਸਹੂਲਤਾਂ ਤੋਂ ਜਿਹੜਾ ਵਾ ਪਿਛਲੇ 78 ਸਾਲਾਂ ਤੋਂ ਵਾਂਝਾ ਸੀ, ਤਰਸਯੋਗ ਹਾਲਤ ਸੀ ਪਿੰਡ ਦੇ ਵਿਕਾਸ ਕਾਰਜਾਂ ਦੀ, ਡਿਵੈਲਪਮੈਂਟ ਦੀ, ਪਰ ਸਰਕਾਰਾਂ ਦੇ ਮੂੰਹ ਤੇ ਵੀ ਕਿਤੇ ਨਾ ਕਿਤੇ ਜਿੱਥੇ ਚਪੇੜ ਹੈ, ਉੱਥੇ ਹੀ ਰਾਮ ਲਾਲ ਜੀ ਉੱਪਰ ਵੀ ਜਿਹੜਾ ਵਾ ਇਹ ਤੁਕਾਂ ਜਿਹੜੀਆਂ ਨੇ, ਇਹ ਜਿਹੜੇ ਸ਼ਾਇਰੀ ਦੇ ਲਾਈਨਾਂ ਨੇ, ਇਹ ਢੁਕਦੀਆਂ ਨੇ ਕਿ ਬੇਹਿੰਮਤੇ ਹੁੰਦੇ ਨੇ ਜਿਹੜੇ ਸ਼ਿਕਵੇ ਕਰਨ ਮੁਕੱਦਰਾਂ ਤੇ, ਪਰ ਉੱਗਣ ਵਾਲੇ ਤਾਂ ਉੱਗ ਪੈਂਦੇ ਨੇ ਸੀਨੇ ਪਾੜ ਕੇ ਪੱਥਰਾਂ ਦੇ।